ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਪਿਓਰ ਕਾਟਨ ਦੇ ਸੂਟ, ਕਾਟਨ ਦੇ ਦੁਪੱਟਿਆਂ ਦੇ ਨਾਲ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਪਿਓਰ ਕਾਟਨ ਦੇ ਸੂਟ ਹੋਣਗੇ। ਕੱਟ ਹੋਏਗੀ 2.5-2.5 ਮੀਟਰ ਦੀ, ਸ਼ਰਟ ਇਹਦੀ ਕਾਟਨ ਦੀ ਹੋਏਗੀ ਔਰ ਬਾਟਮ ਕਿਸੇ ਸੂਟ ਦੇ ਨਾਲ ਪਲੇਨ ਹੋਏਗੀ, ਕਿਸੇ ਦੇ ਨਾਲ ਪ੍ਰਿੰਟਡ ਬਾਟਮ ਹੋਏਗੀ, ਜੋ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦੁਪੱਟਾ ਵੀ ਪਿਓਰ ਕਾਟਨ ਦਾ ਹੋਏਗਾ। ਬਹੁਤ ਹੀ ਸੋਹਣੇ ਪੀਸ ਨੇ ਜੀ। ਇਹ ਵਾਲੇ ਸੂਟ ਆਪਾਂ ਸੇਲ ਦੇ ਵਿੱਚ ਲਗਾਏ ਹੋਏ ਆ, ਸੋ ਸਾਰਿਆਂ ਦਾ ਪ੍ਰਾਈਸ ਸੇਮ ਹੋਏਗਾ, 650 ਰੁਪਇਆ। ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। ਤੁਸੀਂ ਕੋਈ ਵੀ ਸੂਟ ਬੁੱਕ ਕਰ ਸਕਦੇ ਹੋ ਕਿਸੇ ਵੀ ਡਿਜ਼ਾਈਨ ਦੇ ਵਿੱਚ, ਪ੍ਰਾਈਸ ਸਭ ਦਾ ਸੇਮ ਹੋਏਗਾ ਜੀ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ ਉੱਪਰ ਦਿੱਤੇ ਨੰਬਰ 'ਤੇ WhatsApp ਕਰ ਸਕਦੇ ਹੋ ਔਰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Cash on delivery guys available ਨਹੀਂ ਹੈ ਜੀ, ਪੇਮੈਂਟ ਔਨਲਾਈਨ ਹੋਏਗੀ। ਵਿਦ ਇਨ ਵੀਕ ਤੁਹਾਡੇ ਕੋਲ ਸੂਟ ਪਹੁੰਚ ਜਾਏਗਾ। ਐਡਰੈਸ ਚਾਹੇ ਤੁਹਾਡਾ ਸਿਟੀ ਦਾ ਹੋਵੇ, ਚਾਹੇ ਵਿਲੇਜ ਦਾ ਹੋਵੇ, ਕੋਰੀਅਰ ਤੁਹਾਡੇ ਐਡਰੈਸ 'ਤੇ ਪਹੁੰਚ ਜਾਏਗਾ ਜੀ ਬਾਈ ਪਾਰਸਲ। ਸੂਟ ਸਾਰੇ ਬਹੁਤ ਹੀ ਸੋਹਣੇ ਆ, ਲੇਟੈਸਟ ਡਿਜ਼ਾਈਨ ਨੇ ਸਾਰੇ, ਲਿਮਟਿਡ ਜਿਹਾ ਸਟਾਕ ਹੈ, ਸੋ ਜਲਦੀ ਤੋਂ ਜਲਦੀ ਬੁਕਿੰਗ ਕਰੋ, ਕਿਉਂਕਿ ਕੁਛ ਕਸਟਮਰ ਨੇ ਜੋ ਕਾਫੀ ਲੇਟ ਬੁਕਿੰਗ ਪਾਉਂਦੇ ਆ, ਜਦ ਤੱਕ ਸਟਾਕ ਨਿਕਲ ਚੁੱਕਿਆ ਹੁੰਦਾ। ਸੋ ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਤੁਸੀਂ ਵਿਦਇਨ 2 ਜਾਂ 3 ਡੇਜ਼ ਦੇ ਵਿੱਚ ਵਿੱਚ ਆਪਣਾ ਸਟਾਕ ਜਿਹੜਾ ਹੈਗਾ ਉਹ ਬੁੱਕ ਕਰ ਲਿਆ ਕਰੋ। ਉਸ ਤੋਂ ਬਾਅਦ ਕਾਫੀ ਸਟਾਕ ਹੁੰਦਾ ਜੋ ਆਪਣੇ ਕੋਲੋਂ ਸੋਲਡ ਆਊਟ ਹੋ ਜਾਂਦਾ ਹੁੰਦਾ ਅਤੇ ਕਈ ਵਾਰੀ ਦੁਬਾਰਾ ਰਿਪੀਟ ਵੀ ਨਹੀਂ ਹੁੰਦਾ, ਕੁਛ ਡਿਜ਼ਾਈਨ ਇੱਦਾਂ ਦੇ ਹੁੰਦੇ ਆ। ਸੋ ਜਲਦੀ ਤੋਂ ਜਲਦੀ ਆਰਡਰ ਪਲੇਸ ਕਰੋ ਜੀ। ਆਰਡਰ ਦੇ ਲਈ ਤੁਸੀਂ ਮੇਰੇ ਨੂੰ WhatsApp ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੂਟ ਆ, ਪਿਓਰ ਕਾਟਨ ਦੇ ਸੂਟ ਹੋਣਗੇ, ਕਾਟਨ ਦੇ ਦੁਪੱਟਿਆਂ ਦੇ ਨਾਲ। ਪ੍ਰਾਈਜ਼ ਸਭ ਦਾ ਸੇਮ ਹੋਏਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.